ਫਿਲਮ ਜੱਟਾ ਡੋਲੀਂ ਨਾ ਸਿਨੇਮਾ ਘਰਾਂ ਦੇ ਵਿੱਚ ਪੰਜ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਉਹਨਾਂ ਦੀ ਸਟਾਰ ਕਾਸਟ ਅੱਜ Jalandhar ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦੇ ਲਈ ਮੌਜੂਦ ਹੈ ਤੇ ਮੇਰੇ ਨਾਲ ਆਰਟਿਸਟ ਸੰਨੀ ਗਿੱਲ ਮੌਜੂਦ ਨੇ, shuglijugli ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸੰਨੀ ਗਿੱਲ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, pollywood ਦੇ ਵਿੱਚ ਵੀ ਕੰਮ ਕਰ ਚੁੱਕੇ ਨੇ ਤੇ Punjabi ਫਿਲਮਾਂ ਦੇ ਵਿੱਚ ਵੀ ਕੰਮ ਕਰ ਰਹੇ ਨੇ ਤੇ ਇਸ ਫਿਲਮ ਦੇ ਵਿੱਚ ਮੇਨ ਕਿਰਦਾਰ ਕਿਰਨਦੀਪ ਨੂੰ ਗੱਤਕਾ ਸਿਖਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਸਰ, ਇਸ ਫਿਲਮ ਦੇ ਬਾਰੇ ਜਾਣਕਾਰੀ ਦਿਓ। ਇਸ ਫਿਲਮ ਦੇ ਵਿੱਚ ਤੁਸੀਂ ਅ, ਕਿਰਨਦੀਪ ਸਿੰਘ, ਜੋ ਕਿ ਮੇਨ ਲੀਡ ਦੇ ਵਿੱਚ ਨੇ, ਉਹਨਾਂ ਨੂੰ ਗੱਤਕਾ ਸਿਖਾਉਂਦੇ ਹੋਏ ਨਜ਼ਰ ਆ ਰਹੇ ਹੋ। ਆਪਣੇ ਕਿਰਦਾਰ ਦੇ ਬਾਰੇ ਥੋੜੀ ਹੋਰ ਜਾਣਕਾਰੀ ਦਿਓ।
ਹਾਂਜੀ, ਮੈਂ ਮੇਰਾ ਕਿਰਦਾਰ ਇਹ ਹੈ ਵੀ ਉਹਦੇ ਉਸਤਾਦ ਦਾ ਕਿਰਦਾਰ ਹੈ। ਉਹ ਜਦੋਂ ਪਿੰਡ ਵਾਪਸ ਆਉਂਦਾ ਤਾਂ ਗੱਤਕਾ ਸਿੱਖਣਾ ਚਾਹੁੰਦਾ, ਮੈਂ ਪਹਿਲੇ ਉਹਨੂੰ ਨਾ ਕਰ ਦਿੰਦਾ ਕਿਉਂਕਿ ਮੇਰੇ ਨਾਲ ਇੱਕ ਇਨਸੀਡੈਂਟ ਹੋਇਆ ਹੁੰਦਾ ਤੇ ਬਟ ਉਹਦੀ ਜਿਹੜਾ ਜਨੂੰਨ ਦੇਖ ਕੇ, ਉਹਦਾ ਇੰਟਰਸਟ ਦੇਖ ਕੇ ਮੈਂ ਉਹਨੂੰ ਉਹਦੇ 'ਚ ਆਪਣਾ ਪੁੱਤ ਮੈਨੂੰ ਨਜ਼ਰ ਆਉਂਦਾ, ਫਿਰ ਮੈਨੂੰ ਮੰਨ ਜਾਂਦਾ।
ਜੀ। ਜੀ।
ਗੱਤਕਾ ਸਿਖਾਉਣਾ, ਬਹੁਤ ਮਿਹਨਤ ਕਰਦਾ ਤੇ ਉਸ ਤੋਂ ਬਾਅਦ ਉਹ ਫਿਰ ਮੁਕਾਬਲੇ 'ਚ ਹਿੱਸਾ ਲੈਂਦਾ, ਜ- ਮਤਲਬ ਹਾਰਦੇ ਹਾਰਦੇ ਵੀ ਜਿੱਤਦਾ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਪਹਿਲੀ ਵਾਰੀ, ਮੇਰੇ ਲਈ ਬਹੁਤ ਚੈਲੰਜ ਸੀਗਾ ਕਿਉਂਕਿ ਮੈਂ ਕਦੀ ਗੱਤਕਾ ਆਪ ਨਹੀਂ ਖੇਡਿਆ ਕਦੇ, ਤੇ ਬਟ ਉਹਦੇ ਲਈ ਮੈਨੂੰ ਸਿੱਖਣਾ ਪਿਆ ਤੇ
ਸਰ, ਕਿੰਨਾ ਸਮਾਂ ਤੁਹਾਨੂੰ ਲੱਗਾ ਸਿੱਖਣ ਦੇ ਲਈ, ਕਿਉਂਕਿ ਤੁਸੀਂ ਆਪ ਪਹਿਲੀ ਵਾਰ ਉਹ ਚੀਜ਼ ਕਰਨੀ ਸੀ ਤੇ ਤੁਸੀਂ ਇੱਕ ਗੁਰੂ ਦਾ ਕਿਰਦਾਰ ਨਿਭਾ ਰਹੇ ਸੀ ਉਸ ਦੇ ਵਿੱਚ?
ਅ, ਨਹੀਂ, ਐਜ਼ ਸੱਚ ਮੈਨੂੰ ਕੋਈ ਐਸੀ ਟ੍ਰੇਨਿੰਗ ਲੈਣ ਦੀ ਲੋੜ ਨਹੀਂ। ਔਨ the spot ਹੀ ਅਸੀਂ ਜਦੋਂ ਉਹ ਸੀਨ ਲੈਣਾ ਸੀਗਾ, ਸੀਨ ਤੋਂ ਪਹਿਲਾਂ ਅਸੀਂ ਪ੍ਰੈਕਟਿਸ ਕਰਕੇ, ਜਿਵੇਂ ਰਿਹਰਸਲ ਕਰਕੇ ਨਾਲ ਦੇ ਨਾਲ ਸੀਨ ਦੇ ਦਿੰਦੇ ਸੀਗੇ। ਇੰਨਾ ਹੈ ਕਿ ਚਲੋ ਪੱਚੀ ਸਾਲ ਹੋ ਗਏ ਇਸ ਲਾਈਨ 'ਚ, ਮੈਂ ਰੱਬ ਵੱਲੋਂ ਥੋੜ੍ਹੀ ਜਿਹੀ ਕਿਰਪਾ ਹੈਗੀ ਹੈ ਵੀ ਫਟਾਫਟ ਆਪਾਂ ਸਿੱਖ ਲਈਦਾ ਤੇ ਉਹੀ ਫਿਰ ਉਸੇ ਵੇਲੇ ਸੀਨ ਦੇ ਕੇ ਤੇ ਕਰ ਲਈਦਾ ਸੀ। ਹਾਂਜੀ।
ਸਰ, ਇਸ ਫਿਲਮ ਦੇ ਵਿੱਚ ਤੁਹਾਨੂੰ ਚੁਣੌਤੀਪੂਰਨ ਕਿਰਦਾਰ ਲੱਗਾ ਇਸ ਵਾਰ, ਕਿਉਂਕਿ ਇਸ ਵਾਰ ਬਹੁਤ ਨਵੀਂ ਚੀਜ਼ ਸੀਗੀ, ਗੱਤਕਾ ਸਿੱਖਣਾ ਸੀ, ਚੁਣੌਤੀਪੂਰਨ ਲੱਗਦਾ ਸੀਗਾ?
ਨਹੀਂ, ਬਿਲਕੁਲ, ਮੈਂ ਮੈਂ ਐਕਸੈਪਟ ਵੀ ਤਾਂ ਹੀ ਕੀਤਾ ਕਿ ਜਦੋਂ ਆਪਣਾ ਭੁਪਿੰਦਰ ਜੀ ਨੇ ਮੈਨੂੰ ਗੱਲ ਕੀਤੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਦਾ ਕਰੈਕਟਰ ਹੈਗਾ, ਅੱਛਾ ਕਰੈਕਟਰ ਹੈ। ਮੇਨ ਮੈਨੂੰ ਇਹੀ ਹੁੰਦਾ ਵੀ ਮੈਂ ਮਤਲਬ ਕਰੈਕਟਰ ਅੱਛਾ ਹੋਣਾ ਚਾਹੀਦਾ। ਮਤਲਬ ਹੁਣ ਤੱਕ ਮੈਂ ਚਲੋ ਬਹੁਤ ਫਿਲਮਾਂ ਕੀਤੀਆਂ, ਪੱਚੀ ਤੀਹ ਫਿਲਮਾਂ ਕਰ ਚੁੱਕਿਆ ਹਾਂ Punjabi ਦੀਆਂ, ਤੇ ਕਦੀ ਇੰਨਾ ਕਰੈਕਟਰ ਮੈਨੂੰ ਅੱਛਾ ਚੈਲੰਜਿੰਗ ਮਿਲਿਆ। ਨਾਰਮਲ ਫਾਦਰ ਦੇ ਕਰੈਕਟਰ ਸੀਗੇ, ਬੜਾ ਫਲੈਟ ਜਿਹੇ ਕਰੈਕਟਰ ਹੁੰਦੇ ਸੀ, ਬਟ ਇਸੇ ਲਈ ਮੈਂ ਐਕਸੈਪਟ ਕੀਤਾ। ਹਾਲਾਂਕਿ ਮੈਨੂੰ ਗੱਤਕਾ ਨਹੀਂ ਸੀ ਆਉਂਦਾ, ਪਰ ਫਿਰ ਵੀ ਐਕਸੈਪਟ ਕੀਤਾ। ਮੈਂ ਕੋਈ ਗੱਲ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਉਹਦਾ ਤੁਸੀਂ ਮੇਰੇ ਤੇ ਛੱਡ ਦਿਓ, ਤੇ ਬਟ ਇਹ ਮੇਰੇ ਲਈ ਸਭ ਤੋਂ ਬਿਹਤਰੀਨ ਕਰੈਕਟਰ ਹੈ ਹੁਣ ਤੱਕ ਦਾ।
ਮੇਨ ਲੀਡ ਨੂੰ ਗੱਤਕਾ ਆਉਂਦਾ ਸੀਗਾ ਪਹਿਲਾਂ ਤੋਂ, ਜਦੋਂ ਉਹ ਕਹਿ ਰਹੇ ਨੇ ਕਿ ਮੈਨੂੰ ਪਹਿਲਾਂ ਆਉਂਦਾ ਸੀਗਾ, ਤੁਹਾਡੇ ਲਈ ਨਵੀਂ ਚੀਜ਼ ਸੀ, ਫਿਰ ਉਹ ਤੁਹਾਨੂੰ ਕਿਵੇਂ ਦੱਸ ਰਹੇ ਸੀਗੇ ਕਿ ਨਹੀਂ, ਇੱਦਾਂ ਨਹੀਂ ਇੱਦਾਂ? ਕਦੀ ਹੋਇਆ ਇੱਦਾਂ ਉਹਨਾਂ ਨੇ ਤੁਹਾਨੂੰ ਕਰੈਕਟ ਕੀਤਾ ਹੋਵੇ?
ਨਹੀਂ ਨਹੀਂ, ਉਹ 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 ਮੈਂ ਫਨੀ ਗੱਲ ਹੀ ਦੱਸ ਰਿਹਾ ਕਿ ਮਤਲਬ ਅਸੀਂ ਬੜੇ ਹੱਸਦੇ ਵੀ ਹੁੰਦੇ ਸੀ ਵੀ ਉਸਤਾਦ ਪਹਿਲੇ ਚੇਲੇ ਤੋਂ ਸਿੱਖਦਾ ਤੇ ਫਿਰ ਉਹਨੂੰ ਚੇਲੇ ਨੂੰ ਸਿਖਾਉਂਦਾ, ਤੇ ਬੜਾ ਇੱਕ ਲਾਈਟ ਮੂਮੈਂਟ ਸੀਗੀਆਂ। ਬਟ ਮੇਰੇ ਲਈ ਬਹੁਤ ਵਧੀਆ ਗੱਲ ਸੀਗੀ ਕਿ ਮੈਂ ਮਤਲਬ ਕਿਰਨਦੀਪ ਵਰਗਾ ਬਹੁਤ ਹੋਣਹਾਰ ਮੁੰਡਾ ਤੇ I wish him all the best.
Sir, ਤੁਹਾਨੂੰ ਲੱਗਦਾ ਕਿ ਆਡੀਅੰਸ ਨੂੰ ਇਹ ਨਵਾਂ ਕਨਸੈਪਟ ਤੁਸੀਂ ਲੈ ਕੇ ਆਏ ਹੋ, ਇਹ ਪਸੰਦ ਆਵੇਗਾ ਲੋਕਾਂ ਨੂੰ, ਅ, ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰੇਗਾ ਇਹ ਕਨਸੈਪਟ?
ਨਹੀਂ, ਬਿਲਕੁਲ ਆਉਣਾ ਚਾਹੀਦਾ ਕਿਉਂਕਿ ਅਸੀਂ ਦੇਖੋ ਨਾ ਨਾ ਤਾਂ ਮੈਂ ਇਹਨੂੰ ਧਾਰਮਿਕ ਫਿਲਮ ਕਹਿੰਦਾ, ਨਾ ਹਿਸਟੋਰੀਕਲ ਫਿਲਮ ਕਹਿੰਦਾ। ਇਹ ਇੱਕ ਬੜੀ ਸੋਸ਼ਲ ਫਿਲਮ ਹੈ, ਕਮਰਸ਼ੀਅਲ ਫਿਲਮ ਹੈ। ਚਲੋ ਇੱਕ ਗੁੱਡ ਸਿਨੇਮਾ ਕਹਿ ਲਓ, ਉਹਦੀ ਸ਼ੁਰੂਆਤ ਕਹਿ ਸਕਦੇ ਹੋ ਤੁਸੀਂ, ਬਟ ਇਹ ਫਿਲਮ ਲੋਕਾਂ ਨੂੰ ਪਸੰਦ ਆਏਗੀ ਕਿਉਂਕਿ ਜਿਹੜੇ ਆਪਣੇ Punjabi ਹੈ ਉਹਨਾਂ ਨੂੰ ਗੱਤਕੇ ਦਾ ਤਾਂ ਸਭ ਨੂੰ ਪਤਾ ਹੀ ਹੈ, ਤੇ ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਫਿਲਮ ਸਾਰਾ ਪਰਿਵਾਰ ਦੇਖੇ, ਬੱਚਿਆਂ ਨੂੰ ਜ਼ਰੂਰ ਦਿਖਾਵੇ, ਕਿਉਂਕਿ ਇਹ ਹੁਣ ਐਜ਼ ਵੇਲੇ ਕੰਪੈਟੀਟਿਵ ਗੇਮ ਬਣ ਚੁੱਕੀ ਹੈ, ਸਪੋਰਟ ਵਿੱਚ ਆ ਚੁੱਕਿਆ ਗੱਤਕਾ, ਨੈਸ਼ਨਲ ਜਿਹੜਾ ਓਲੰਪਿਕਸ ਉਹਦੇ 'ਚ ਆ ਚੁੱਕਿਆ, ਹੌਲੀ ਹੌਲੀ ਇੰਟਰਨੈਸ਼ਨਲ ਵੀ ਜਾ ਸਕਦਾ। ਤੇ ਬੱਚੇ ਇਹਨੂੰ ਸਿੱਖਣ ਤੇ ਅੱਗੇ ਆਉਣ ਤੇ ਉਹ ਆਪਣਾ ਮੈਡਲ ਵੀ ਜਿੱਤ ਸਕਦੇ, ਅਚੀਵਮੈਂਟ ਵੀ ਕਰ ਸਕਦੇ।
ਤੇ ਮੇਰੇ ਨਾਲ ਹੁਣ ਸ਼ੁਗਲੀ ਜੁਗਲੀ ਕਿਰਦਾਰ ਸ਼ੁਗਲੀ ਜੁਗਲੀ ਕਿਰਦਾਰ ਜਿਨ੍ਹਾਂ ਨੂੰ ਤੁਸੀਂ ਜਿਨ੍ਹਾਂ ਦੇ ਨਾਂ ਨਾਲ ਜਾਣਦੇ ਹੋ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਬਹੁਤ ਵਾਰ ਅਸੀਂ ਤੁਹਾਨੂੰ ਫਿਲਮਾਂ ਦੇ ਵਿੱਚ ਦੇਖਿਆ ਸ਼ੁਗਲੀ ਜੁਗਲੀ ਦਾ ਕਿਰਦਾਰ ਕਰਦੇ ਹੋਏ, ਆਪਾਂ ਬਚਪਨ ਤੋਂ ਤੁਹਾਨੂੰ ਵੇਖਦੇ ਆ ਰਹੇ ਹਾਂ। ਇਸ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਕਿਵੇਂ ਦਾ ਹੈ?
ਇਸ ਫਿਲਮ ਦੇ ਵਿੱਚ ਇੱਕ ਬੜਾ ਵੱਖਰਾ ਜਿਹਾ ਇਹਨਾਂ ਨੇ ਇੱਕ ਅ, ਸਾਡੇ ਵਾਸਤੇ ਇੱਕ ਕਿਰਦਾਰ ਰੱਖਿਆ ਕਿ ਅ, ਸ- ਅਸੀਂ ਵੀ ਗੱਤਕਾ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਪਰ ਆਂਦਾ ਨਹੀਂ ਗਾ। ਉਹ ਸਾਰੀ ਇੰਸ- ਅ, ਮਤਲਬ ਸਿਚੁਏਸ਼ਨਲ ਕਾਮੇਡੀ ਹੈ ਕਿ ਕੋਸ਼ਿਸ਼ ਪੂਰੀ ਹੈ ਕਿ ਜਿੱਦਾਂ ਗੱਤਕਾ ਆਪਾਂ ਪੂਰਾ ਜਾ ਕੇ ਲੜਾਂਗੇ, ਪਰ ਪਰ ਉਹ ਅਲੱਗ-ਅਲੱਗ ਸੀਨ ਨੇ, ਅੱਠ ਦਸ ਸੀਨ ਹੈਗੇ ਸਾਡੇ ਬੜੇ ਵਧੀਆ। ਮਤਲਬ ਕਿ ਫਿਲਮ ਇੰਨੀ ਵਧੀਆ ਜੋ ਅਸੀਂ ਉੱਥੇ ਰਹਿ ਕੇ ਟੀਮ ਦੇ ਅ, ਭੁਪਿੰਦਰ ਜੀ ਨੇ ਡਾਇਰੈਕਟ ਕੀਤੀ ਹੈ, ਬਹੁਤ ਹੀ ਵਧੀਆ ਡਾਇਰੈਕਸ਼ਨ ਉਹਨਾਂ ਦੀ, ਅਤੇ ਸਾਨੂੰ ਪੂਰੀ ਉਮੀਦ ਹੈ ਫਿਲਮ ਬਹੁਤ ਵਧੀਆ ਜਾਏਗੀ। ਸੰਨੀ ਭਾਜੀ ਵੀ ਬਹੁਤ ਵਧੀਆ।
ਸਰ, ਫਿਲਮ ਦੇ ਵਿੱਚ ਤੁਹਾਡਾ ਤਾਲਮੇਲ ਕਿਵੇਂ ਦਾ ਦੋਵਾਂ ਦਾ? ਕਿਉਂਕਿ ਬਹੁਤ ਵਾਰ ਤੁਹਾਡੀ ਅ, ਜੋੜੀ ਨੂੰ ਹੀ ਆਪਾਂ ਸਿਨੇਮਾ ਤਾਂ ਵੇਖਦੇ ਆ ਰਹੇ ਹਾਂ, ਇਸ ਵਾਰ ਜੋੜੀ ਦਾ ਤਾਲਮੇਲ ਕਿਵੇਂ ਦਾ ਹੈ?
ਮੈਂ ਹੈਗੇ ਸੀ ਦੋਨੋਂ ਭਰਾ ਹੀ ਆ, ਸਾਡਾ ਆਪਸ 'ਚ ਕੰਪੀਟੀਸ਼ਨ ਹੈਗਾ। ਗੱਤਕਾ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿਹੜਾ ਗੱਤਕਾ 'ਚ ਗੱਤਕੇ 'ਚ ਜਿੱਤੇਗਾ ਉਹਦਾ ਪ੍ਰਭ ਗਰੇਵਾਲ ਨਾਲ ਵਿਆਹ ਹੋ ਜਾਏਗਾ, ਪ੍ਰਭ ਗਰੇਵਾਲ ਨਾਲ। ਤੇ ਮੈਂ ਵੀ ਕੋਸ਼ਿਸ਼ ਕਰ ਵਿਆਹ ਕਰਾਉਣ ਦੇ ਚੱਕਰ 'ਚ ਉਹਨਾਂ ਨੇ ਕੋਈ ਡਿਕਲੇਅਰ ਨਹੀਂ ਕੀਤਾ ਕਿ ਉਮਰ, ਉਹਨਾਂ ਨੇ ਡਿਕਲੇਅਰ ਹੀ ਕੀਤਾ ਜਿਹੜਾ ਜਿੱਤੇਗਾ ਉਹਨੂੰ ਆਪਾਂ ਉਹਦਾ ਵਿਆਹ ਆਪਣੀ ਬੇਟੀ ਦਾ ਉਹਨਾਂ ਕਰ ਦਾਂਗੇ।
ਵਿਆਹ ਕਰਾਉਣ ਦੇ ਚੱਕਰ 'ਚ ਸਿੱਖ ਰਹੇ ਹੋ ਫਿਰ?
ਤੇ ਮੈਂ ਵੀ ਆਪਣੀ ਉਮਰ ਦੀ ਪਰਵਾਹ ਨਾ ਕਰਦੇ ਹੋਏ ਮੈਂ ਗੱਤਕਾ ਕਰ ਸਿੱਖਣਾ ਸ਼ੁਰੂ ਕਰਤਾ, ਨਹੀਂ ਸਿੱਖਣਾ ਸ਼ੁਰੂ ਕਰਤਾ। ਅਸੀਂ ਆਪਸ 'ਚ ਹੀ ਭਰਾ ਲੜੀ ਜਾਂਦੇ ਪਏ ਕਿ ਮੈਂ ਉਹਨਾਂ ਨਾਲ ਵਿਆਹ ਕਰਨਾ, ਤੇਰੀ ਭਰਜਾਈ ਮੇਰੀ ਭਰਜਾਈ।
ਉਵੇਂ ਕਦੀ ਗੱਤਕਾ ਸਿੱਖਿਆ ਤੁਸੀਂ, ਕਦੀ ਮਤਲਬ ਖੇਡਿਆ?
ਨਹੀਂ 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 ਬਿਲਕੁਲ ਨਹੀਂ, ਬਿਲਕੁਲ ਨਹੀਂ ਛੱਡਿਆ ਜੀ।
ਸਿੱਖਿਆ ਨਹੀਂ। ਜਦੋਂ ਵੀ ਆਪਾਂ ਗੱਤਕੇ ਬਾਰੇ ਸੋਚਦੇ ਇੱਦਾਂ ਲੱਗਦਾ ਕਿ ਇਹ ਇੱਕ ਨਾ ਸਿੱਖ ਧਰਮ ਦੇ ਨਾਲ ਜੁੜਿਆ ਆ, ਪਰ ਇਹ ਫਿਲਮ 'ਚ ਇੱਕ ਵਿਲੱਖਣ ਚੀਜ਼ ਪੇਸ਼ ਕੀਤੀ ਹੈ ਕਿ ਇਹੀ ਸੋਚਿਆ ਨਹੀਂ ਜਾ ਸਕਦਾ ਗੱਤਕੇ ਦੇ ਨਾਲ ਆਪਾਂ ਲਵ ਸਟੋਰੀ ਵੀ ਜੋੜ ਸਕਦੇ ਹਾਂ, ਗੱਤਕੇ ਨਾਲ ਆਪਾਂ ਕਾਮੇਡੀ ਵੀ ਬਣਾ ਸਕਦੇ ਹਾਂ ਤੇ ਗੱਤਕੇ ਨੂੰ ਆਪਾਂ ਕਹਿੰਦੇ ਮਾਰਸ਼ਲ ਆਰਟ ਵੀ ਸ਼ੋਅ ਕਰ ਸਕਦੇ ਹਾਂ। ਇਸ ਨੂੰ ਜ਼ਰੂਰੀ ਨਹੀਂ ਕਿ ਸਿੱਖ ਧਰਮ ਦੇ ਲੋਕਾਂ ਨੂੰ ਸਿੱਖਣਾ, ਇਹ ਗੱਤਕਾ ਹਰ ਇੱਕ ਨੂੰ ਸਿੱਖਣਾ ਚਾਹੀਦਾ ਕਿਉਂਕਿ ਆਪਣੀ ਆਤਮ ਰੱਖਿਆ ਵਾਸਤੇ ਇਹ ਇੱਕ ਬਹੁਤ ਵਧੀਆ ਚੀਜ਼।
ਸਰ, ਅਸੀਂ ਤੁਹਾਨੂੰ ਦੋਵਾਂ ਨੂੰ ਹਮੇਸ਼ਾ ਇੱਕ ਅਜਿਹਾ ਕਿਰਦਾਰ ਕਰਦੇ ਵੇਖਿਆ, ਕਾਮੇਡੀ ਕਿਰਦਾਰ ਆਪਾਂ ਜ਼ਿਆਦਾਤਰ ਵੇਖਦੇ ਆਉਂਦੇ ਹਾਂ, ਸ਼ੁਰੂ ਤੋਂ ਹੀ ਆਪਾਂ ਵੇਖ ਰਹੇ ਹਾਂ। ਕਦੇ ਤੁਸੀਂ ਕਿਸੇ ਫਿਲਮ ਦੇ ਵਿੱਚ ਸੀਰੀਅਸ ਕਿਰਦਾਰ ਕਰਨ ਦੇ ਤੁਹਾਨੂੰ ਹੈ ਕਿ ਮੈਂ ਕੋਈ ਸੀਰੀਅਸ ਕਿਰਦਾਰ ਕਰਾਂ ਕਿਸੇ ਫਿਲਮ ਦੇ ਵਿੱਚ, ਕਦੇ ਤੁਹਾਡੀ ਇੱਛਾ ਹੈਗੀ ਹੈ ਇਸ ਤਰ੍ਹਾਂ ਦੀ?
ਬਿਲਕੁਲ ਜੀ, ਬਿਲਕੁਲ, ਕਿ ਕਿਰਦਾਰ ਅਲੱਗ-ਅਲੱਗ ਹੋਣ ਤੇ ਮਜ਼ਾ ਆਉਂਦਾ, ਜ਼ਰੂਰੀ ਨਹੀਂ ਕਾਮੇਡੀ ਟਰੈਕ ਹੋਵੇ। ਕਦੀ ਚਾਂਸ ਮਿਲੇਗਾ ਤਾਂ ਜ਼ਰੂਰ ਕਰਾਂਗੇ ਜੀ, ਸੀਰੀਅਸ ਰੋਲ ਕਰਾਂਗੇ, ਬੜਾ ਇੱਛ- ਇੱਛਾ ਹੈਗੀ ਹੈ।
ਲੱਗਦਾ ਸੀਰੀਅਸ ਰੋਲ ਦੇ ਵਿੱਚ ਤੁਸੀਂ ਆਪਣੀ ਲੋਕਾਂ ਦੇ ਮਨਾਂ ਦੇ ਵਿੱਚ ਆਪਣੀ ਇੱਕ ਛਵੀ ਬਣਾ ਸਕਦੇ ਹੋ?
ਇਹ ਤੇ ਦਰਸ਼ਕਾਂ ਦੀ ਕਚਹਿਰੀ ਹੈ, ਕੁਝ ਨਹੀਂ ਕਹਿ ਸਕਦੇ ਜੀ ਕਿੰਨ ਕਿਹਨੂੰ ਉਹਨਾਂ ਚੱਕਣਾ ਕਿਹਨੂੰ ਨਹੀਂ ਚੱਕਣਾ, ਪਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੋਏਗੀ ਤੇ ਵਧੀਆ ਕਰੀਏ ਆਪਾਂ।
ਸਰ, ਤੁਸੀਂ ਕਦੇ ਸੀਰੀਅਸ ਕਿਰਦਾਰ ਕੋਈ ਤੁਹਾਨੂੰ ਲੱਗਦਾ ਹੋਵੇ ਕਿ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਰੋਲ ਮੈਨੂੰ ਮਿਲਣਾ ਚਾਹੀਦਾ, ਕੋਈ ਹੈ ਤੁਹਾਡੇ ਮਨ ਦੇ ਵਿੱਚ?
ਦੇਖੋ ਜੀ, ਕਾਮੇਡੀ ਨਾਲੋਂ ਸੀਰੀਅਸ ਰੋਲ ਅਸੀਂ ਜ਼ਿਆਦਾ ਵਧੀਆ ਕਰਦੇ ਤੇ ਦਿਲ ਕਰਦਾ ਕਿ ਕੋਈ ਮਤਲਬ ਇੱਕ ਬਿਲਕੁਲ ਇੱਕ ਸੈਡ ਮਤਲਬ ਫਿਲਮ ਬਣੇ, ਉਹਦੇ ਵਿੱਚ ਆਪਣਾ ਸੈਡ ਰੋਲ ਕਰੀਏ। ਜਿੱਦਾਂ ਰੋਲ ਮਿਲੇ ਤੇ ਆਪਾਂ ਨਿਭਾ ਕੇ ਦਿਖਾਵਾਂਗੇ ਕਿ ਆਪਾਂ ਸਿਰਫ ਕਾਮੇਡੀ ਨਹੀਂ, ਸਿਰਫ ਹਾਸ ਰਸ ਕਲਾਕਾਰ ਹੀ ਨਹੀਂ ਹੈਗੇ, ਅਸੀਂ ਕਲਾਕਾਰ ਵੀ ਹੈਗੇ।
ਅਸੀਂ ਪ੍ਰੋਜੈਕਟ ਕੀਤਾ ਸੀ, ਉਹਦਾ ਨਾਮ ਹੀ ਸੀਰੀਅਸ ਕਾਮੇਡੀ ਸੀ ਕਿ ਸੀਰੀਅਸ ਹੋ ਕੇ ਕਾਮੇਡੀ ਕਰਨੀ। ਉਹ ਅਲੱਗ-ਅਲੱਗ ਉਹਦੇ 'ਚ ਪੋਰਸ਼ਨ ਸੀ ਜਿਹਦੇ 'ਚ ਡੈਥ ਦਿਖਾਈਆਂ ਹੋਈਆਂ, ਡੈਥ ਤੇ ਜਾ ਕੇ ਬੰਦਾ ਅਫਸੋਸ ਕਰਦਾ। ਤੁਸੀਂ ਕਾਫੀ ਸਾਰੀਆਂ ਵੀਡੀਓ ਦੇਖੀ ਹੋਣੀਆਂ, ਡੈਥ 'ਚ ਅਫਸੋਸ ਕਰਦਾ, ਉਹ 'ਚ ਵੀ ਕਾਮੇਡੀ ਨਿਕਲੀ ਹੋਈ ਹੈ ਉਹਦੇ 'ਚ। ਤੇ ਉਹ ਕਾਮੇਡੀ ਵਾਕਈ ਇੱਕ ਸੀਰੀਅਸ ਕਨਸੈਪਟ ਹੈਗਾ। ਕਾਮੇਡੀ ਕਰਨ ਵਾਸਤੇ ਬੰਦੇ ਨੂੰ ਸੀਰੀਅਸ ਹੋਣਾ ਪੈਂਦਾ, ਪਰ ਸੀਰੀਅਸ ਰੋਲ ਕਰਨ ਤੇ ਦਿਲ ਕਰਦਾ ਵਾ।
ਠੀਕ ਹੈ।
Thank you, thank.
ਤੇ ਫਿਲਮ ਦੇ ਕਿਰਦਾਰਾਂ ਦੇ ਨਾਲ ਮੈਂ ਤੁਹਾਡੀ ਮੁਲਾਕਾਤ ਕਰਵਾਈ ਹੈ। ਮੇਰੇ ਨਾਲ ਸ਼ੁਗਲੀ ਜੁਗਲੀ ਮੌਜੂਦ ਸੀਗੇ, ਸ- ਸੰਨੀ ਗਿੱਲ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਫਿਲਮ ਦੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਚਾਨਣਾ ਪਾਇਆ ਗਿਆ। ਕੈਮਰਾਮੈਨ ਤਰੁਣ ਦੇ ਨਾਲ ਆਂਚਲ ਚੱਢਾ, Punjabbulletin, Jalandhar.